ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਆਪਣੀ ਫਾਇਰ ਆਰਮ ਵਾਲੀਆਂ ਪਹਿਲਾਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਉਹਦੇ ਬਹੁਤ ਸੋਹਣੇ ਵਿਊ ਹੋਏ ਆ, ਤੇ ਇਸੇ ਦੇ ਨਾਲ ਹੀ ਤੁਹਾਨੂੰ ਅੱਜ ਆਪਾਂ ਟੌਪਿਕ ਲੈ ਕੇ ਆ ਰਹੇ ਹਾਂ ਜਿਹਦਾ ਨਾਮ ਆ how to make gun license in Canada. ਤੇ ਆਪਣੀ ਵੀਡੀਓ ਦਾ ਸੋਲੋ ਪਰਪਸ ਐਜੂਕੇਸ਼ਨ ਆ, ਐਜੂਕੇਸ਼ਨ ਤੋਂ ਇਲਾਵਾ ਕੁਝ ਨਹੀਂ ਆ, ਤਾਂ ਜੋ ਤੁਸੀਂ ਸੇਫਲੀ ਇਸ ਹੌਬੀ ਨੂੰ ਪਰਸਿਊ ਕਰ ਸਕੋ, ਇੱਕ ਨੌਲੇਜ ਲਵੋ, ਕਿਉਂਕਿ ਜਿਹੜੀਆਂ ਵੀਲੌਗ ਦਾ ਮਤਲਬ ਹੁੰਦਾ ਵੀ ਕੋਈ ਨੌਲੇਜ ਲੈਣੀ, ਆਪਾਂ ਨੌਲੇਜ ਬੇਸ ਗੱਲਾਂ ਕਰਾਂਗੇ। ਪਲੱਸ ਆਪਣੇ ਚੈਨਲ ਦੇ ਵਿੱਚ ਹੋਰ ਵੀ ਜਿਹੜੇ ਯੂਜ਼ਰ ਅੱਜ ਪਹਿਲੀ ਵਾਰ ਆਏ ਆ, ਆਪਣਾ ਜਿਹੜਾ ਚੈਨਲ ਆ ਇਹ ਘੁੰਮਣ ਫਿਰਨ, ਕੈਂਪਿੰਗ, ਕੈਨੇਡਾ ਦੇ ਵਧੀਆ ਨਵੇਂ ਐਕਸਪੀਰੀਅੰਸ, ਪਲੱਸ ਫਾਇਰ ਆਰਮ ਦੀ ਨੌਲੇਜ, ਓਵਰਆਲ ਕਹਿ ਲਓ ਵੀ ਮਲਟੀਪਲ ਥਿੰਗਸ ਜਿਹੜੀਆਂ ਆਪਾਂ ਕਵਰ ਕਰਿਆ ਕਰਾਂਗੇ ਆਪਣੇ ਵਲੌਗਸ 'ਚ। ਮੇਕ ਸ਼ੋਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਕੋਈ ਵੀ ਫਿਊਚਰ ਵਾਲੀਆਂ ਵੀਡੀਓ ਨੂੰ ਮਿਸ ਨਾ ਕਰੋ। ਸੋ ਅੱਜ ਦੀ ਟੌਪਿਕ ਜਿਹੜੀ ਹੈਗੀ ਆਪਣੀ ਵੀ ਆਪਾਂ ਕੈਨੇਡਾ ਦੇ ਵਿੱਚ ਗਨ ਦਾ ਲਾਇਸੈਂਸ ਕਿਵੇਂ ਲੈ ਸਕਦੇ ਹਾਂ। ਸੋ ਜਿਹੜੀ ਹੈ ਮੇਰੇ ਕੋਲ ਕਿਤਾਬ ਆ, ਇਹ ਕੈਨੇਡੀਅਨ ਗਵਰਨਮੈਂਟ ਨੇ ਇੰਟਰੋਡਿਊਸ ਕੀਤੀ ਸੀਗੀ, ਜਿਹੜੀ ਇਹਦਾ ਨਾਮ ਹੈ Canadian firearm safety course. ਸੋ ਇਹਦੇ 'ਚ ਤਕਰੀਬਨ ਸਾਰੇ ਟੌਪਿਕ ਕਵਰ ਕਰਦੀ ਹੈ book, A to Z topic. ਸੋ ਇਹ ਬਹੁਤ ਖਜ਼ਾਨਾ ਵਾ। ਜੇ ਤੁਸੀਂ ਚਾਹੁੰਦੇ ਆ ਵੀ ਇਸ ਬੁੱਕ ਦਾ PDF ਲੈਣਾ ਤਾਂ ਤੁਸੀਂ ਮੈਨੂੰ ਮੇਰੇ Instagram ਤੇ ਮੈਸੇਜ ਕਰ ਸਕਦੇ ਆ, the Singh style production, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਵੀ ਦੇ ਦੂੰਗਾ। ਜਿੱਦਾਂ ਵੀ ਪਸੰਦ ਕਰਦੇ ਹੋ ਉਸ ਤਰੀਕੇ ਨਾਲ ਮੈਨੂੰ ਮੈਸੇਜ ਕਰ ਦਿਓ ਵੀ ਤੁਹਾਨੂੰ ਇਹ PDF ਮਿਲ ਜੂਗਾ, ਜਾਂ ਸਿੰਪਲੀ ਮੈਨੂੰ ਤੁਸੀਂ PDF ਵੀ ਲਿਖ ਸਕਦੇ ਆ ਤੇ ਮੈਂ ਤੁਹਾਨੂੰ ਇਹਦਾ PDF send ਕਰ ਦੂੰਗਾ। ਇੱਕ ਵਧੀਆ ਚੀਜ਼ ਹੈ ਇਹਦੇ ਗੋ ਥਰੂ ਹੋਣਾ। ਤੇ ਆਪਾਂ ਹੁਣ ਨੈਕਸਟ ਸਟੈਪ ਦੀ ਗੱਲ ਕਰਾਂਗੇ ਵੀ ਸਟੈਪ ਬਾਏ ਸਟੈਪ। ਮੇਰੀ ਇਹੀ ਕੋਸ਼ਿਸ਼ ਰਹੂਗੀ ਜਿਹੜੀ ਇਹ ਵੀਡੀਓ ਆ ਇਹਨੂੰ ਆਪਾਂ ਸਿੰਪਲ ਰੱਖੀਏ, ਬਾਹਲੇ ਆਪਾਂ ਇੱਦਾਂ ਦੇ ਸ਼ਬਦ ਯੂਜ਼ ਨਾ ਕਰੀਏ ਜਿਹੜੇ ਤੁਹਾਨੂੰ ਕਨਫਿਊਜ਼ ਕਰਨ, ਹੈ ਨਾ, ਕਿਉਂਕਿ ਇੰਟਰਨੈਟ 'ਤੇ ਬਹੁਤ ਵੀਡੀਓ ਆ ਪਹਿਲਾਂ ਵੀ ਆਪਣੇ ਪੰਜਾਬੀ ਵੀਰਾਂ ਨੇ ਬਣਾਈਆਂ ਵੀਆਂ, ਬਹੁਤ ਗੁੱਡ ਵੀਡੀਓਜ਼ ਆ, ਬਹੁਤ ਵਧੀਆ ਨੌਲੇਜ ਉਹਨਾਂ ਨੇ ਕਵਰ ਕੀਤੀ ਆ। ਮੈਂ ਵੀਡੀਓ ਨੂੰ ਜਿੰਨਾ ਸਿੰਪਲ ਹੋ ਸਕੇ ਉਨਾ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਕੈਨੇਡਾ ਦੇ ਵਿੱਚ ਟੋਟਲ ਤਿੰਨ ਤਰ੍ਹਾਂ ਦੇ ਲਾਇਸੈਂਸ ਬਣਦੇ ਆ, non restricted category, restricted category ਤੇ ਪ੍ਰੋਹਿਬਿਟਡ ਕੈਟਾਗਰੀ। ਜਿਹੜੀ ਕਿ ਪ੍ਰੋਹਿਬਿਟਡ ਕੈਟਾਗਰੀ ਆ ਉਹ ਬਣਾਉਣਾ ਬਹੁਤ ਜ਼ਿਆਦਾ ਮੁਸ਼ਕਲ ਆ, ਬਹੁਤ ਜ਼ਿਆਦਾ ਮੁਸ਼ਕਲ ਆ, ਕਹਿ ਲਓ ਵੀ ਇੱਕ ਹਿਸਾਬ ਦਾ ਨਾਮੁਮਕਿਨ ਹੀ ਆ ਵੀ ਉਹਨੂੰ ਆਪਾਂ ਅੱਜ ਦੀ ਡੇਟ 'ਚ ਬਣਾ ਸਕੀਏ। ਸੋ ਆਪਾਂ ਉਹਨੂੰ ਬਾਹਰ ਕਰਦੇ ਹਾਂ ਅੱਜ ਦੀ ਵੀਡੀਓ ਤੋਂ। ਆਪਣੇ ਕੋਲ ਰਹਿ ਗਈ ਆ ਨਾਨ ਰਿਸਟ੍ਰਿਕਟਡ ਤੇ ਰਿਸਟ੍ਰਿਕਟਡ ਕੈਟਾਗਰੀ। ਹੁਣ ਆਪਾਂ ਨਾਨ ਰਿਸਟ੍ਰਿਕਟਡ ਤੋਂ ਆਰੰਭ ਕਰਦੇ ਹਾਂ। ਪਹਿਲੀ ਸਟੇਜ ਆ ਜਦੋਂ ਤੁਸੀਂ ਲਾਇਸੈਂਸ ਬਣਾਉਣਾ, ਰਿਸਟ੍ਰਿਕਟਡ ਤੁਸੀਂ ਸਿੱਧਾ ਨਹੀਂ ਲੈ ਸਕਦੇ, ਸਭ ਤੋਂ ਪਹਿਲਾਂ ਤੁਹਾਨੂੰ ਨਾਨ ਰਿਸਟ੍ਰਿਕਟਡ ਲਾਇਸੈਂਸ ਬਣਾਉਣਾ ਪੈਣਾ। ਇਹ ਦੋਵੇਂ ਲਾਇਸੈਂਸ ਨਾਨ ਰਿਸਟ੍ਰਿਕਟਡ ਤੇ ਰਿਸਟ੍ਰਿਕਟਡ, ਇੱਕ ਦਿਨ ਦੀ ਕਲਾਸ ਹੁੰਦੀ ਹੈ ਨਾਨ ਰਿਸਟ੍ਰਿਕਟਡ ਦੀ। ਜਦੋਂ ਤੁਸੀਂ ਨਾਨ ਰਿਸਟ੍ਰਿਕਟਡ ਲਾਇਸੈਂਸ ਅਚੀਵ ਕਰ ਲੈਂਦੇ ਆ, ਉਦੋਂ ਨੈਕਸਟ ਡੇ ਤੁਸੀਂ ਐਲੀਜੀਬਲ ਹੋ ਜਾਂਦੇ ਆ ਰਿਸਟ੍ਰਿਕਟਡ ਲਾਇਸੈਂਸ ਲੈਣ ਵਾਸਤੇ, ਉਹਦੀ ਕਲਾਸ ਲਾਉਣ ਵਾਸਤੇ। ਸੋ ਆਪਾਂ ਹੁਣ ਆਰੰਭ ਕਰਦੇ ਹਾਂ ਨਾਨ ਰਿਸਟ੍ਰਿਕਟਡ ਲਾਇਸੈਂਸ।
ਸੋ ਨਾਨ ਰਿਸਟ੍ਰਿਕਟਡ ਦੇ ਵਿੱਚ ਆਪਾਂ ਜਿੱਦਾਂ ਦੇਖ ਸਕਦੇ ਹਾਂ ਕਿ ਲੌਂਗ ਬੈਰਲ ਗੰਨਾਂ ਮੋਸਟਲੀ ਆਉਂਦੀਆਂ ਇਹਦੇ ਵਿੱਚ, ਜਿਹਦੇ ਵਿੱਚ ਤੁਸੀਂ ਲਾ ਲਓ ਵੀ let's say we over under long barrel gun। ਇਹ ਸਾਰੀਆਂ ਵੀ ਜਿੰਨੀਆਂ ਵੀ ਗੰਨਾਂ ਆਪਣੇ ਟੇਬਲ 'ਤੇ ਪਈਆਂ ਜਾਂ ਸਾਰੀਆਂ ਮੈਂ ਪਹਿਲਾਂ ਚੈੱਕ ਕਰ ਲਈ ਸੀ, ਅਪਰੂਵਡ ਆ। ਇਹਦੇ 'ਚ ਕੋਈ ਵੀ ਐਮੀਨੇਸ਼ਨ ਹੈ ਨਹੀਂ ਗਾ, ਲਾਈਵ ਐਮੀਨੇਸ਼ਨ, ਸਾਰੀਆਂ ਲੌਕਡ ਆ, ਸਾਰੀਆਂ ਅਪਰੂਵ ਹੋ ਚੁੱਕੀਆਂ। ਅਪਰੂਵ ਦਾ ਮੀਨਜ਼ ਇਹ ਖਾਲੀ ਆ। ਅਤੇ ਆਹ ਜਿਹੜੀ ਗੰਨ ਆ, ਇਹ ਓਵਰ ਅੰਡਰ ਆ, ਲੌਂਗ ਬੈਰਲ ਗੰਨ ਆ। ਹੰਟਿੰਗ ਵਾਸਤੇ, ਕਲੇ ਪਿਜਨ ਵਾਸਤੇ ਯੂਜ਼ ਹੁੰਦੀ ਆ। ਹੰਟਿੰਗ ਵਾਸਤੇ ਨਹੀਂ ਜ਼ਿਆਦਾ ਹੁੰਦੀ, ਪਰ ਕਲੇ ਟਾਰਗੇਟ ਜਿਹੜੇ ਆਪਾਂ ਲਾਉਂਦੇ ਆ ਹਵਾ ਦੇ ਵਿੱਚ ਸਿੱਟ ਕੇ, ਉਹਨਾਂ ਵਾਸਤੇ ਇਹ one of the best gun ਆ। ਅਤੇ ਲੌਂਗ ਬੈਰਲ ਦੇ ਵਿੱਚ ਜਿਵੇਂ ਆਪਣੀ ਅਗਲੀ ਗੰਨ ਆ ਜਾਂਦੀ ਆ, ਉਹ ਆ ਹੈਗੀ ਆ, ਇਹ ਸੈਮੀ ਆਟੋਮੈਟਿਕ ਗੰਨ ਆ। ਇਹ ਵੀ ਮੈਂ ਪ੍ਰੂਵ ਕੀਤੀ ਆ, ਕੋਈ ਵੀ ਰਾਉਂਡ ਇਹਦੇ 'ਚ ਹੈ ਨਹੀਂ ਗਾ, ਐਮਟੀ ਚੈਂਬਰ ਆ। ਅਤੇ ਇਹ ਗੰਨ ਜਿਹੜੀ ਹੈਗੀ ਆਪਣੀ, ਇਹ ਸੈਮੀ ਆਟੋਮੈਟਿਕ ਆ, ਪਰ ਇਹ 12 ਗੇਜ ਦੇ ਵਿੱਚ ਆ, ਯਾਨੀ ਕਿ 12 ਬੋਰ ਦੇ ਵਿੱਚ ਆ। ਇਹ ਨਾਨ ਰਿਸਟ੍ਰਿਕਟਡ ਜਿਹੜੀਆਂ ਗੰਨਾਂ ਉਹ ਕੈਟਾਗਰੀ 'ਚ ਆਉਂਦੀਆਂ, ਬੋਲਟ ਐਕਸ਼ਨ, ਜਿਵੇਂ ਕਿ ਇੰਡੀਆ ਦੇ ਵਿੱਚ 315 ਬੋਰ ਹੁੰਦੀ ਆ ਆਪਣੀ, ਸੇਮ ਇਹ ਉਹ ਚੀਜ਼ ਆ। ਅਤੇ ਇਹਦਾ ਬੋਰ ਹੈਗਾ ਵਾ 0.223, 315 ਤੋਂ ਇਹਦੀ ਗੋਲੀ ਛੋਟੀ ਹੁੰਦੀ ਆ। ਅਤੇ ਜਿਵੇਂ ਇਹ ਗੰਨਾਂ ਹੈਗੀਆਂ ਵਾ, ਇਹ ਗੰਨਾਂ ਜਿਹੜੀਆਂ ਨਾਨ ਰਿਸਟ੍ਰਿਕਟਡ ਕੈਟਾਗਰੀ 'ਚ ਆਉਂਦੀਆਂ। ਜੇ ਤੁਸੀਂ ਲੌਂਗ ਬੈਰਲ ਗੰਨਾਂ ਬਣਾਉਣੇ ਆ, ਨਾਨ ਰਿਸਟ੍ਰਿਕਟਡ ਦੀ ਜੇ ਆਪਣਾ ਟੈਕਨੀਕਲ ਗੱਲ ਕਰੀਏ ਤਾਂ ਤੁਹਾਡੀ ਜਿਹੜੀ ਬੈਰਲ ਲੈਂਥ ਆ 18 ਇੰਚ ਜਾਂ ਉਸ ਤੋਂ ਉੱਪਰ ਹੋਣੀ ਚਾਹੀਦੀ ਆ, ਮਿਨੀਮਮ 18 ਇੰਚ ਤਾਂ ਹੋਣੀ ਚਾਹੀਦੀ ਆ। ਓਵਰਆਲ ਗਨ ਦੀ ਲੈਂਥ ਜਿਹੜੀ ਆ, ਉਹ ਜਿਹੜੀ ਲੈਂਥ ਆ ਤੁਹਾਡੀ ਓਵਰਆਲ ਟੌਪ ਟੂ ਬਾਟਮ ਤੱਕ, ਉਹ ਤੁਹਾਡੀ ਹੋਣੀ ਚਾਹੀਦੀ ਆ 26 ਇੰਚ ਜਾਂ ਉਹ ਤੋਂ ਐਡੀਸ਼ਨਲ, ਉਹ ਤੋਂ ਪਲੱਸ, ਠੀਕ ਆ। ਉਹ ਤੋਂ 26 ਇੰਚ ਤੋਂ ਛੋਟੀ ਆ, ਉਹ ਫਿਰ ਨਾਨ ਰਿਸਟ੍ਰਿਕਟਡ ਕੈਟਾਗਰੀ 'ਚ ਨਹੀਂ ਆਉਂਦੀ, ਉਹ ਰਿਸਟ੍ਰਿਕਟਡ 'ਚ ਚਲ ਜਾਂਦੀ ਆ। ਪਰ ਹੁਣ ਆਪਾਂ ਆਪਣਾ ਸਭ ਤੋਂ ਪਹਿਲਾ ਲਾਇਸੈਂਸ, ਜੋ ਕਿ ਨਾਨ ਰਿਸਟ੍ਰਿਕਟਡ ਲਾਇਸੈਂਸ ਆ, ਉਹਦੀ ਆਪਾਂ ਗੱਲ ਕਰ ਰਹੇ ਹਾਂ। ਸੋ ਇਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, fire arm safety course search ਕਰਨਾ ਗੂਗਲ ਮੈਪ 'ਤੇ ਜਾ ਕੇ। ਤੁਹਾਡੇ ਨੇੜੇ ਕੋਈ ਵੀ ਗਨ ਸਟੋਰਸ ਹੈਗੇ ਆ, ਉਹ ਮੋਸਟਲੀ ਇਹ ਜਿਹੜੇ ਕੋਰਸ ਆ ਉਹ ਕਰਾਉਂਦੇ ਹੁੰਦੇ ਆ, ਜਾਂ ਫਿਰ ਬਾਸ ਪ੍ਰੋ ਸ਼ਾਪਸ ਜਾਂ ਕੈਬਲਾਸ, ਉਹਨਾਂ ਦਾ ਵੀ ਟਾਈ ਅਪਸ ਹੁੰਦਾ ਕਾਫੀ ਬੰਦਿਆਂ ਨਾਲ, ਕਾਫੀ ਸਟੋਰਸ ਨਾਲ। ਤੁਸੀਂ ਉੱਥੇ ਵੀ ਕਾਲ ਕਰਕੇ ਪੁੱਛ ਸਕਦੇ ਆ। ਸਭ ਤੋਂ ਪਹਿਲਾਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਆ। ਮੋਸਟਲੀ ਜਿਹੜੀਆਂ ਫਾਇਰ ਆਰਮ ਦੀਆਂ ਕਲਾਸਾਂ ਇਹ ਵੀਕਐਂਡ 'ਤੇ ਹੁੰਦੀਆਂ, ਵੀਕਐਂਡ ਦਾ ਟਾਈਮ ਤੁਹਾਨੂੰ ਵਿਹਲਾ ਕਰਨਾ ਪੈਣਾ ਇਹਦੇ ਵਾਸਤੇ। ਸੋ ਵੀਕਐਂਡ ਦੇ ਵਿੱਚ ਤੁਸੀਂ ਉਹਨਾਂ ਨੂੰ ਕਾਲ ਕਰਕੇ ਐਡਵਾਂਸ ਦੇ ਵਿੱਚ ਬੁੱਕ ਕਰਾ ਲੈਣੀ ਹੈ ਕਲਾਸ। ਨਾਨ ਰਿਸਟ੍ਰਿਕਟਡ ਦੀ ਆਪਾਂ ਗੱਲ ਕਰੀਏ, 12 ਤੋਂ ਲੈ ਕੇ 17 ਸਾਲ ਤੱਕ ਦੇ ਬੱਚੇ ਵੀ ਇਹਦਾ ਲਾਇਸੈਂਸ ਬਣਾ ਸਕਦੇ ਆ। ਜੇ ਤੁਹਾਡੀ ਉਮਰ 18 ਸਾਲ ਜਾਂ ਉਹ ਤੋਂ ਪਲੱਸ ਆ, ਉਹਦੇ ਹੋਰ ਬੈਨੀਫਿਟ ਆ। ਜੇ ਤੁਹਾਡੀ ਉਮਰ 12 ਤੋਂ 17 ਸਾਲ ਆਉਂਦੀ ਆ, ਤੁਸੀਂ ਲਾਇਸੈਂਸ ਬਣਾ ਸਕਦੇ ਆ। ਤੁਸੀਂ ਕਿਸੇ ਵੀ ਵੈਲਿਡ ਪਰਮਿਟ ਤੇ ਹੋਣੇ ਚਾਹੀਦੀਆਂ, ਲੀਗਲੀ ਇੱਥੇ ਕੈਨੇਡਾ ਦੇ ਵਿੱਚ ਹੋਣੇ ਚਾਹੀਦੇ ਆ। PR ਜਾਂ ਸਿਟੀਜ਼ਨ ਹੈਗੇ ਆ ਤਾਂ ਬਹੁਤ ਵਧੀਆ, ਪਰ ਜੇ ਤੁਸੀਂ ਕਿਸੇ ਵੀ ਲੀਗਲ ਸਟੇਟਸ ਤੇ ਆ, ਤੁਸੀਂ ਇਹ ਲਾਇਸੈਂਸ ਬਣਾ ਸਕਦੇ ਆ। ਸੋ 12 ਤੋਂ 17 ਸਾਲ ਦੇ ਬੱਚੇ ਲਾਇਸੈਂਸ ਬਣਾ ਸਕਦੇ ਆ, ਪਰ ਉਹਦੀਆਂ ਕੁਝ ਰਿਸਟ੍ਰਿਕਸ਼ਨਾਂ ਤੁਸੀਂ ਤੇ ਜੇ ਤੁਹਾਡੀ ਉਮਰ 18 ਜਾਂ 18 ਤੋਂ ਪਲੱਸ ਆ, ਉਹਦਾ ਬੈਨੀਫਿਟ ਇਹ ਆ ਵੀ ਤੁਸੀਂ ਕੰਪਲੀਟਲੀ ਗਨ ਨੂੰ ਇਕੱਲੇ ਚਲਾ ਸਕਦੇ ਆ, ਓਨ ਕਰ ਸਕਦੇ ਆ, ਐਮੀਨੇਸ਼ਨ ਬਾਏ ਕਰ ਸਕਦੇ ਆ। ਪਰ ਜੇ ਤੁਹਾਡੀ ਏਜ 17 ਸਾਲ ਆ ਜਾਂ 17 ਤੋਂ ਘੱਟ ਆ, ਤੇ ਤੁਸੀਂ ਸਿਰਫ ਕਿਸੇ ਦੇ ਸੁਪਰਵਿਜ਼ਨ ਅੰਡਰ ਗਨ ਚਲਾ ਸਕਦੇ ਆ। ਮੈਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਬਾਹਲਾ ਬੈਨੀਫਿਟ ਆ। ਤੁਹਾਡੀ ਐਟ ਲੀਸਟ ਏਜ 18 ਸਾਲ ਹੋਣੀ ਚਾਹੀਦੀ ਆ। 18 ਪਲੱਸ ਤੁਸੀਂ ਜਿਹੜਾ ਲਾਇਸੈਂਸ ਆ, ਉਹਦਾ ਪੂਰਾ ਭਰਪੂਰ ਆਨੰਦ ਮਾਣ ਸਕਦੇ ਆ। ਸੋ ਨਾਨ ਰਿਸਟ੍ਰਿਕਟਡ ਦੀ ਜਿਹੜੀ ਕਲਾਸ ਆ, ਉਹਦੀ ਜੇ ਫੀਸ ਦੀ ਗੱਲ ਕਰੀਏ ਆਪਾਂ, 120 ਤੋਂ $200 ਦੇ ਵਿੱਚ ਵਿੱਚ ਹੋ ਸਕਦੀ ਆ। ਡਿਪੈਂਡ ਆ ਵੀ ਤੁਸੀਂ ਕਿਤੇ ਕਿਹੜੇ ਪ੍ਰੋਵਿੰਸ 'ਚ ਰਹਿੰਦੇ ਆ ਤੇ ਕਿੱਥੋਂ ਤੁਸੀਂ ਇਹ ਅਚੀਵ ਕਰਦੇ ਆ। ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਵੀ ਜਿਹੜਾ ਤੁਹਾਡੇ ਏਰੀਏ ਦਾ ਸਭ ਤੋਂ ਵਧੀਆ ਇੰਸਟਰਕਟਰ ਆ, ਤੁਸੀਂ ਉਹਦੇ ਤੋਂ ਲਾਇਸੈਂਸ ਲਓ, ਕਿਉਂਕਿ ਜਦੋਂ ਤੁਸੀਂ ਪੈਸੇ ਪੇ ਕਰਦੇ ਆ, ਤੁਸੀਂ ਤਾਂ ਆਪਣਾ ਪਾਰਟ ਕਰਤਾ, ਪਰ ਉਹ ਇੰਸਟਰਕਟਰ ਵਧੀਆ ਤਰੀਕੇ ਨਾਲ ਜੇ ਤੁਹਾਨੂੰ ਗੱਲ ਸਿਖਾਊ, ਤੁਹਾਨੂੰ ਉਹਦੀ ਗੱਲ ਸਮਝ ਆਉਂਦੀ ਆ, ਠੀਕ ਆ। ਆਬਵੀਅਸਲੀ ਉਹ ਵਧੀਆ ਤਾਂ ਹੁੰਦੀ ਆ, ਤਾਂ ਹੀ ਉਹ ਕੁਆਲੀਫਾਈਡ ਇੰਸਟਰਕਟਰ ਬਣ ਸਕਦੇ ਆ। ਪਰ ਜੇ ਤੁਹਾਨੂੰ ਵੀ ਉਹਨਾਂ ਦੀ ਗੱਲ ਪ੍ਰੋਪਰ ਕਹਿ ਲਓ ਵੀ ਤੁਹਾਡੇ ਦਿਮਾਗ 'ਚ ਵੱਸਦੀ ਆ, ਉਹ ਤੁਹਾਨੂੰ ਬਹੁਤ ਫਾਇਦਾ, ਤੁਸੀਂ ਉਹ ਆਪਣਾ ਪੈਸਾ ਵਸੂਲ ਕਰਦੇ ਆ। ਤੇ ਬਾਅਦ ਦੇ ਵਿੱਚ ਤੁਸੀਂ ਜਦੋਂ ਲਾਇਸੈਂਸ ਲੈਣ ਤੋਂ ਬਾਅਦ ਗੰਨਾਂ ਓਨ ਕਰਦੇ ਆ, ਤੁਸੀਂ ਕੋਈ ਗਲਤੀ ਨਹੀਂ ਕਰਦੇ, ਕਿਉਂਕਿ ਉਹ ਤੁਹਾਨੂੰ ਚੰਗੀ ਤਰ੍ਹਾਂ ਸਿਖਾਉਂਦਾ। ਸੋ ਪਹਿਲੀ ਆਪਾਂ ਗੱਲ ਕਰੀਏ ਵੀ ਇਹ ਤੁਸੀਂ ਕਾਲ ਕਰਕੇ ਆਪਣੀ ਵੀਕਐਂਡ ਤੇ ਬੁੱਕ ਕਰਾ ਲਈ ਕਲਾਸ, 120 ਤੋਂ $200 ਪੇ ਕਰਤੇ। ਉਸ ਤੋਂ ਬਾਅਦ ਤੁਸੀਂ ਜਿਹੜਾ ਪਹਿਲਾ ਦਿਨ ਆ ਨੌਨ ਰਿਸਟ੍ਰਿਕਟਡ ਦੀ ਤੁਹਾਡੀ ਕਲਾਸ ਤਕਰੀਬਨ 7 ਤੋਂ 8 ਘੰਟੇ ਦੀ ਕਲਾਸ ਜਿਹੜੀ ਉਹਦੀ ਡਿਊਰੇਸ਼ਨ ਹੋਊਗੀ, ਹੈ ਨਾ। ਤੁਹਾਨੂੰ ਉਹਦੇ ਵਿੱਚ ਜਿਹੜੀ ਆਪਣੀ ਮੈਂ ਤੁਹਾਨੂੰ ਬੁੱਕ ਦਿਖਾਈ ਆ, ਹੋ ਸਕਦਾ ਵੀ ਤੁਹਾਨੂੰ ਉਹ ਹਾਰਡ ਕਾਪੀ ਬੁੱਕ ਦੇਣ ਜਾਂ ਕਈ ਫੋਟੋ ਕਾਪੀਆਂ ਵੀ ਯੂਜ਼ ਕਰਦੇ ਆ, ਪਰ ਡਿਪੈਂਡ ਆ, ਵੇਰੀ ਕਰਦਾ ਵਾ ਇੰਸਟੀਟਿਊਟ ਤੋਂ ਇੰਸਟੀਟਿਊਟ। ਤੇ ਜਿਹੜੀ ਇਹ ਤੁਹਾਨੂੰ ਕਹਿ ਲਓ ਵੀ ਇਹ ਜਿਹੜੀ ਬੁੱਕ ਮੈਂ ਤੁਹਾਨੂੰ ਪਹਿਲਾਂ ਦਿਖਾਈ ਆ, ਇਹਦੇ ਕੰਪਲੀਟ ਗੋ ਥਰੂ ਕਰਾਉਣਗੇ ਉਹ, ਪਹਿਲੇ ਪੇਜ ਤੋਂ ਲੈ ਕੇ ਅਖੀਰਲੇ ਤੱਕ ਸਾਰੇ ਟੌਪਿਕ ਕਵਰ ਕਰਨਗੇ। ਤੁਹਾਨੂੰ ਨਾਨ ਰਿਸਟ੍ਰਿਕਟਡ ਦੇ ਵਿੱਚ ਤੁਹਾਨੂੰ ਦੱਸਣਗੇ ਵੀ ਗੰਨਾਂ ਨੂੰ ਓਨ ਕਿਵੇਂ ਕਰਨਾ, ਰੱਖਣਾ ਕਿਵੇਂ ਆ, ਕਿਹੜੇ ਸੇਫਟੀ ਪ੍ਰੈਕਟਿਸਿਸ ਤੁਸੀਂ ਇਸਤੇਮਾਲ ਕਰਨੇ ਆ ਵੀ ਜਿੰਨਾ ਕਰਕੇ ਤੁਸੀਂ ਕਦੇ ਇੰਜਰ ਨਾ ਹੋਵੋ, ਘਰ ਦੇ ਵਿੱਚ ਗਨਜ਼ ਨੂੰ ਸਟੋਰ ਕਿਵੇਂ ਕਰਨਾ, ਜਦੋਂ ਤੁਸੀਂ ਚਲਾਉਣ ਜਾ ਰਹੇ ਆ, ਬਾਹਰ ਲੈ ਕੇ ਜਾ ਰਹੇ ਆ, ਉਹਨਾਂ ਨੂੰ ਕਿਵੇਂ ਲੈ ਕੇ ਜਾਣਾ ਤੇ ਕਿੱਦਾਂ ਇਹਦੀ ਦੇਖ ਰੇਖ ਕਰਨੀ ਆ। ਈਵਨ ਤੱਕ ਕਿ ਇੰਸਟੀਟਿਊਟ ਤੁਹਾਨੂੰ ਇਹਦੇ ਐਕਸ਼ਨ ਕਿਵੇਂ ਵਰਕ ਕਰਦੇ, ਖੁੱਲ੍ਹਦੇ ਕਿਵੇਂ, ਚੱਲਦੇ ਕਿਵੇਂ ਆ, ਉਹਦਾ ਕਹਿ ਲਓ ਵੀ ਥਿਓਰੈਟੀਕਲ ਤੇ ਪ੍ਰੈਕਟੀਕਲ ਦੋਵੇਂ ਹੀ ਤੁਹਾਨੂੰ ਸੇਮ ਡੇ 'ਤੇ ਕਰਾਉਣਗੇ। ਉਸ ਤੋਂ ਬਾਅਦ 'ਚ ਉਸ ਡੇ ਦੇ ਐਂਡ 'ਤੇ ਤੁਹਾਡਾ MCQ type question answer, ਜਿਵੇਂ ਤੁਹਾਨੂੰ ਕਹਿ ਲਓ ਵੀ ਇੱਕ ਤੁਹਾਡਾ ਟੈਸਟ ਹੋਊਗਾ, ਉਹਦੇ ਵਿੱਚ ਤੁਹਾਨੂੰ ਐਟ ਲੀਸਟ 80% ਤੁਹਾਡੇ ਨੰਬਰ ਆਉਣੇ ਚਾਹੀਦੇ ਆ ਉਹਨੂੰ ਪਾਸ ਕਰਨ ਵਾਸਤੇ। ਜੇ ਤੁਸੀਂ ਕਲਾਸ ਦੇ ਵਿੱਚ ਵਧੀਆ ਅਟੈਂਸ਼ਨ ਪੇ ਕਰੋਗੇ, ਵਧੀਆ ਫੋਕਸ ਕਰੋਗੇ, ਤੁਹਾਡਾ ਇੰਸਟ੍ਰਕਟਰ ਕੀ ਸਮਝਾ ਰਿਹਾ, ਤੁਸੀਂ ਈਜ਼ੀਲੀ ਐਗਜ਼ਾਮ ਪਾਸ ਕਰ ਜਾਓਗੇ। ਇਹ ਕੋਈ ਬਾਹਲਾ ਟਿਪੀਕਲ ਐਗਜ਼ਾਮ ਨਹੀਂ ਹੈਗਾ। ਨੋਰਮਲ ਕਹਿ ਲਓ ਵੀ ਇਹ ਕੋਰਸ ਨੂੰ ਤਾਂ ਲਿਆਂਦਾ ਗਿਆ ਸੀਗਾ। ਉਸ ਤੋਂ ਪਹਿਲਾਂ ਤੁਸੀਂ ਗੰਨਾਂ ਇੱਥੇ ਉੱਦਾਂ ਹੀ ਬਾਏ ਜਨਰਲ ਕਰ ਸਕਦੇ ਸੀ, ਪਰ ਇਹਨੂੰ ਕਹਿ ਲਓ ਵੀ ਇੱਕ ਅਵੇਅਰਨੈਸ, ਇੱਕ ਨੌਲੇਜ ਦੇਣ ਵਾਸਤੇ ਕੋਰਸ ਨੂੰ ਲਿਆਂਦਾ ਗਿਆ ਸੀਗਾ, ਜੋ ਕਿ ਇੱਕ ਬਹੁਤ ਵਧੀਆ ਚੀਜ਼ ਆ, ਜਿਹਦੇ ਨਾਲ ਤੁਸੀਂ ਕਦੇ ਵੀ ਕਹਿ ਲਓ ਵੀ ਇੱਕ ਫਾਇਰ ਆਰਮ ਰਿਲੇਟਡ ਕੋਈ ਵੀ ਹਾਦਸਾ ਤੁਹਾਡੇ ਨਾਲ ਨਹੀਂ ਘਟੂਗਾ, ਜੇ ਤੁਸੀਂ ਸਾਰਾ ਕੁਝ ਫੋਲੋ ਕਰੋਗੇ। ਸੋ ਜਦੋਂ ਤੁਸੀਂ ਅਚੀਵ ਕਰ ਲਿਆ, ਕਹਿ ਲਓ ਵੀ ਆਪਦਾ ਨਾਨ ਰਿਸਟ੍ਰਿਕਟਡ ਲਾਇਸੈਂਸ, NCQ ਤੁਹਾਡਾ ਹੋ ਗਿਆ ਡਨ, ਪ੍ਰੈਕਟੀਕਲ ਵੀ ਤੁਸੀਂ ਕਰਕੇ ਵਿਖਾਉਣਾ ਵੀ ਮੈਂ ਗਨ ਨੂੰ ਕਿਵੇਂ ਹੈਂਡਲ ਕਰਦਾ, ਗਨ ਨੂੰ ਸੇਫ ਡਾਇਰੈਕਸ਼ਨ ਦੇ ਵਿੱਚ ਕਿਵੇਂ ਰੱਖਣਾ, ਤੁਹਾਡਾ ਟ੍ਰਿਗਰ ਡਿਸਪਲਿਨ। ਜਿਹੜੇ ਇਸ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਦੱਸਦੇ ਟ੍ਰਿਗਰ ਡਿਸਪਲਿਨ ਨਾਲ ਦੇਖਣਾ ਵੀ ਤੁਹਾਡੀ ਟ੍ਰਿਗਰ ਦੀ ਫਿੰਗਰ ਆ ਜਿਹੜੀ, ਉਹ ਸਿੱਧੀ ਰਹਿੰਦੀ ਆ। ਮੋਸਟਲੀ ਆਪਾਂ ਇੰਡੀਆ ਦੇ ਵਿੱਚ ਐਂ ਉਂਗਲ ਟ੍ਰਿਗਰ ਦੇ ਵਿੱਚ ਪਾ ਕੇ ਫੋਟੋਆਂ ਖਿਚਾਉਂਦੇ ਆ ਜਾਂ ਆਪਣੀ ਆਦਤ ਬਣ ਚੁੱਕੀ ਆ, ਜਿਹੜੀ ਇੱਕ ਮਾੜੀ ਆਦਤ ਆ। ਇੱਦਾਂ ਦੀਆਂ ਜਨਰਲ ਜੀਆਂ ਗੱਲਾਂ ਤੁਹਾਡੀਆਂ ਚੈੱਕ ਕਰਨਗੇ ਤੁਸੀਂ। ਉਸ ਤੋਂ ਬਾਅਦ 'ਚ ਕਹਿ ਲਓ ਵੀ ਨਾਨ ਰਿਸਟ੍ਰਿਕਟਡ ਲਾਇਸੈਂਸ ਦਾ ਵੀ ਵੈਸੇ ਤਾਂ ਤੁਹਾਨੂੰ ਪਹਿਲਾਂ ਹੀ ਦੱਸਣਾ ਪੈਣਾ ਵੀ ਨਾਨ ਰਿਸਟ੍ਰਿਕਟਡ ਤੇ ਰਿਸਟ੍ਰਿਕਟਡ ਦੋਵੇਂ ਕਲਾਸਾਂ ਲੈਣੀਆਂ। ਸੋ ਤੁਹਾਡੇ ਅਗਲੇ ਦਿਨ ਤੁਸੀਂ ਉੱਥੇ ਜਾਣਾ ਵਾ। ਉਸ ਤੋਂ ਬਾਅਦ 'ਚ ਨਾਨ ਰਿਸਟ੍ਰਿਕਟਡ ਦੀ ਤੁਹਾਡੀ ਜਦੋਂ ਕਲਾਸ ਕੁਆਲੀਫਾਈ ਹੋ ਗਈ, ਜਦੋਂ ਤੁਹਾਡਾ ਰਿਜ਼ਲਟ ਤੁਹਾਡੇ ਹੱਥ 'ਚ ਆ ਗਿਆ, ਸਪੋਜ਼ ਤੁਸੀਂ ਇਕੱਲਾ ਨਾਨ ਰਿਸਟ੍ਰਿਕਟਡ ਦਾ ਹੀ ਲਾਇਸੈਂਸ, ਯਾਨੀ ਕਿ ਲੌਂਗ ਬੈਰਲ ਗੰਨਾਂ ਦਾ ਹੀ ਲਾਇਸੈਂਸ ਬਣਾ ਰਹੇ ਆ, ਤੇ ਤੁਸੀਂ ਕੀ ਕਰਨਾ ਜੀ, ਇੱਕ ਆਪਣੀ ਫੋਟੋ ਡਿਜੀਟਲ ਜਿਹੜੀ ਖਿਚਾਉਣੀ ਆ, ਠੀਕ ਆ। ਆਪਾਂ ਉਹਦੀ ਡਿਪੈਂਡ ਆ ਤੁਸੀਂ ਆਨਲਾਈਨ ਅਪਲਾਈ ਕਰ ਰਹੇ ਆ ਕਿ ਤੁਸੀਂ ਫਿਜ਼ੀਕਲੀ, ਯਾਨੀ ਕਿ ਪੇਪਰ ਸੈਂਡ ਕਰਨੀ, ਐਪਲੀਕੇਸ਼ਨ ਸੈਂਡ ਕਰਨੀ ਆ, ਹੈ ਨਾ। ਉਹਦੇ ਡਿਫਰੈਂਟ ਡਿਫਰੈਂਟ ਸਿਨੈਰੀਓ ਆ। ਆਨਲਾਈਨ ਜਿਹੜੀ ਆਨਲਾਈਨ ਐਪਲੀਕੇਸ਼ਨ ਭਰ ਕੇ ਆਹ ਸਾਰਾ ਕੁਛ ਅਪਲੋਡ ਕਰ ਦੇਣਾ ਤੁਸੀਂ ਅਤੇ ਸਾਰਾ ਕੁਛ ਭੇਜ ਦੇਣਾ। ਜਿਹੜੀ ਆਪਾਂ ਗੱਲ ਕਰ ਰਹੇ ਹਾਂ ਹੁਣ, ਪੇਪਰ ਤੁਸੀਂ ਫਿਜ਼ੀਕਲੀ ਸੈਂਡ ਕਰਨੇ ਆ ਉਹਨਾਂ ਨੂੰ, ਉਹਦੇ ਵਿੱਚ ਤੁਹਾਨੂੰ ਇੱਕ ਆਪਣੀ ਫਿਜ਼ੀਕਲ ਫੋਟੋ ਖਿਚਾ ਕੇ ਉਹਦੀ ਰਿਕੁਆਇਰਮੈਂਟ ਤੁਹਾਡੇ ਪੇਪਰ 'ਤੇ ਲਿਖੀ ਹੋਊਗੀ ਵੀ ਕੀ ਰਿਕੁਆਇਰਮੈਂਟ ਹੈ, ਕੀ ਡਿਮੈਂਸ਼ਨ। ਤੁਸੀਂ Shoppers Drug Mart, London Drug Store ਜਾ ਕੇ ਦਿਖਾ ਦਿਓ ਵੀ ਆਹ ਡਿਮੈਂਸ਼ਨ ਦੀ ਮੈਨੂੰ ਫੋਟੋ ਚਾਹੀਦੀ, ਤੁਹਾਨੂੰ ਉਹਨਾਂ ਨੇ ਈਜ਼ੀਲੀ ਦੇ ਦੇਣੀ ਖਿੱਚ ਕੇ। ਸੋ ਉਸ ਤੋਂ ਬਾਅਦ ਤੁਹਾਨੂੰ ਦੋ ਰੈਫਰੈਂਸਿਸ ਚਾਹੀਦੀਆਂ, ਦੋ ਬੰਦਿਆਂ ਨੂੰ ਜਿਨ੍ਹਾਂ ਨੂੰ ਤੁਸੀਂ ਘੱਟ ਤੋਂ ਘੱਟ ਐਟਲੀਸਟ 3 ਸਾਲਾਂ ਦੇ ਜਾਣਦੇ ਹੋ, ਉਹਨਾਂ ਦੀ ਰੈਫਰੈਂਸ ਪਊਗੀ। ਉਹ ਲਿਖ ਕੇ ਦੇਣਗੇ ਵੀ ਇਹ ਜੋ ਬੰਦਾ ਵਾ XYZ, ਇਹ ਮੇਰਾ ਦੋਸਤ ਆ, ਇਹਦੀ ਮੈਂਟਲ ਸਟੇਟ ਵਧੀਆ, ਵਧੀਆ ਵਿਹਾਰ ਦਾ ਬੰਦਾ ਵਾ। ਅਤੇ ਉਸ ਤੋਂ ਬਾਅਦ 'ਚ ਤੁਸੀਂ ਕਹਿ ਲਓ ਵੀ ਇਹਦੀ ਫੀਸ ਹੋਊਗੀ 60 ਟੂ 80 ਡਾਲਰਸ ਦੀ, ਅਤੇ ਉਹ ਨਾਲ ਤੁਹਾਡਾ ਰਿਜ਼ਲਟ ਜਿਹੜਾ ਤੁਹਾਡਾ ਇੰਸਟਰਕਟਰ ਦਊਗਾ ਉਹ ਦੇ ਦੇਣਾ। ਅਤੇ ਮੋਸਟ ਇੰਪੋਰਟੈਂਟਲੀ, ਕੈਨੇਡਾ ਦੇ ਵਿੱਚ ਤੁਸੀਂ ਲਾਇਸੈਂਸ ਪੰਜ ਕੈਟਾਗਰੀਆਂ ਕਰਕੇ ਲੈ ਸਕਦੇ ਆ। ਇੱਕ ਤਾਂ ਤੁਹਾਡੀ ਕੋਈ ਜੋਬ ਰਿਕੁਆਇਰਮੈਂਟ ਹੋਵੇ, ਉਹਦੇ ਵਾਸਤੇ ਤੁਸੀਂ ਲਾਇਸੈਂਸ ਅਪਲਾਈ ਕਰ ਸਕਦੇ ਆ। ਤੁਸੀਂ ਗਨ ਕਲੈਕਟਰ ਆ, ਵੀ ਗੰਨਾਂ ਕਲੈਕਟ ਕਰਨਾ ਤੁਹਾਨੂੰ ਸ਼ੌਂਕ ਆ, ਉਹਦੇ ਵਾਸਤੇ ਲਾਇਸੈਂਸ ਤੁਸੀਂ ਲੈ ਸਕਦੇ ਆ। ਉਸ ਤੋਂ ਬਾਅਦ ਤੁਸੀਂ ਕਿਸੇ 3 ਗਨ ਕੰਪੀਟੀਸ਼ਨ 'ਚ ਕੰਪੀਟ ਕਰਦੇ ਆ, ਠੀਕ ਆ, ਤੁਸੀਂ ਤਾਂ ਕਰਕੇ ਲਾਇਸੈਂਸ ਲੈ ਸਕਦੇ ਆ। ਤੁਸੀਂ ਸਪੋਰਟਸ ਸ਼ੂਟਰ ਆ, ਯਾਨੀ ਕਿ ਤੁਸੀਂ ਕਹਿ ਲਓ ਵੀ ਤੁਹਾਡੀ ਹੌਬੀ ਆ ਸ਼ੂਟਿੰਗ ਕਰਨਾ, ਤੁਸੀਂ ਸਪੋਰਟ ਸ਼ੂਟਿੰਗ ਕਰਦੇ ਆ, ਟਾਰਗੇਟ ਪ੍ਰੈਕਟਿਸ ਕਰਦੇ ਆ, ਉਹਦੇ ਵਾਸਤੇ ਤੁਸੀਂ ਲਾਇਸੈਂਸ ਲੈ ਸਕਦੇ ਆ। ਤੇ ਪੰਜਵੀਂ ਕੈਟਾਗਰੀ ਹੁੰਦੀ ਆ ਹੰਟਿੰਗ ਦੀ, ਵੀ ਹੰਟਿੰਗ ਕਰਕੇ ਤੁਸੀਂ ਲਾਇਸੈਂਸ ਲੈਣਾ ਚਾਹੁੰਦੇ ਆ। ਇਹ ਪੰਜ ਕੈਟਾਗਰੀਆਂ ਤੋਂ ਇਲਾਵਾ ਤੁਸੀਂ ਹੋਰ ਕਿਸੇ ਵੀ ਕਾਰਨ ਕਰਕੇ ਲਾਇਸੈਂਸ ਨਹੀਂ ਲੈ ਸਕਦੇ। ਸੈਲਫ ਡਿਫੈਂਸ ਵਾਸਤੇ ਕੈਨੇਡਾ 'ਚ ਤੁਸੀਂ ਲਾਇਸੈਂਸ ਨਹੀਂ ਲੈ ਸਕਦੇ। ਮੋਸਟਲੀ ਜਿਹੜੇ ਕਿ ਲਾਇਸੈਂਸ ਇਸ਼ੂ ਹੁੰਦੇ ਆ, ਉਹ ਸਾਰੇ ਸਪੋਰਟਸ ਸ਼ੂਟਿੰਗ ਟਿਕ ਕਰਦੇ ਆ, ਉਹਦੇ ਅੰਡਰ ਹੀ ਆਪਣਾ ਲਾਇਸੈਂਸ ਬਣਾਉਂਦੇ ਆ। ਸੋ ਜਦੋਂ ਤੁਸੀਂ ਐਪਲੀਕੇਸ਼ਨ ਸੈਂਡ ਕਰਤੀ, ਤੁਹਾਡਾ ਵੇਟਿੰਗ ਪੀਰੀਅਡ 3 ਤੋਂ 6 ਮਹੀਨੇ ਦਾ ਲਾ ਲਓ, ਡਿਪੈਂਡ ਆ ਵੀ ਤੁਹਾਡਾ ਕਿੰਨਾ ਬਿਜ਼ੀ ਸੈਸ਼ਨ ਚੱਲ ਰਿਹਾ। ਕਹਿ ਲਓ ਵੀ ਗਰਮੀਆਂ ਚੱਲ ਰਹੀਆਂ, ਸਰਦੀਆਂ ਚੱਲ ਰਹੀਆਂ, ਹੈ ਨਾ, ਕਿਉਂਕਿ ਮੋਸਟਲੀ ਗਰਮੀਆਂ 'ਚ ਬਹੁਤ ਲੋਕ ਲਾਇਸੈਂਸ ਲੈਂਦੇ ਆ। ਉਹਦੇ ਡਿਪੈਂਡ ਆ ਵੀ ਕਿੰਨੀਆਂ ਐਪਲੀਕੇਸ਼ਨਸ ਆਈਆਂ, ਉਹ 'ਤੇ ਡਿਪੈਂਡ ਆ ਤੁਹਾਡਾ ਵੇਟਿੰਗ ਟਾਈਮ। ਅਤੇ ਉਸ ਤੋਂ ਬਾਅਦ 'ਚ ਆਪਾਂ ਹੁਣ ਅਗਲਾ ਟੋਪਿਕ, ਜੋ ਕਿ ਆ ਰਿਸਟ੍ਰਿਕਟਡ ਲਾਇਸੈਂਸ, ਜਿਹਦੇ ਵਿੱਚ ਹੈਂਡ ਗੰਨਾਂ ਅਤੇ ਅਸੌਲਟ ਸਟਾਈਲ ਰਾਈਫਲਸ, AR-15 ਜਾਂ ਹੋਰ ਗੰਨਾਂ ਆਉਂਦੀਆਂ, ਉਹਨਾਂ ਦੀ ਹੁਣ ਆਪਾਂ ਗੱਲ ਕਰਦੇ ਹਾਂ। Restricted category guns, restricted category ਜਿਹਦੇ ਵਿੱਚ ਅਸੌਲਟ ਸਟਾਈਲ ਰਾਈਫਲਸ ਅਤੇ ਹੈਂਡ ਗਨਸ ਆਉਂਦੀਆਂ। ਅਤੇ ਆਪਾਂ ਹੁਣ ਦੇਖੀਏ ਵੀ ਆਪਣੇ ਸਾਰੇ ਫਾਇਰ ਆਰਮ ਮੈਂ ਪਹਿਲਾਂ ਅਪਰੂਵ ਕਰ ਲਏ ਸੀਗੇ। ਮੈਗਜ਼ੀਨ ਆਪਣੀ ਐਮਟੀ ਆ, ਕੋਈ ਵੀ ਇਹਦੇ 'ਚ ਰਾਊਂਡ ਨਹੀਂ ਹੈਗਾ। ਅਤੇ ਐਕਸ਼ਨ ਵੀ ਆਪਾਂ ਖੋਲ੍ਹ ਕੇ ਮੈਂ ਪਹਿਲਾਂ ਸਾਰੇ ਚੈੱਕ ਕਰ ਲਿਆ, but for the sake of this video ਮੈਂ ਫੇਰ ਚੈੱਕ ਕਰਾ ਰਿਹਾ ਵੀ ਐਮਟੀ ਆ ਸਾਰਾ ਕੁਛ। ਸੋ ਇਹਦੇ ਵਿੱਚ ਮੈਗਜ਼ੀਨ ਮੈਂ ਪਾਈ ਨਹੀਂ, ਸਾਰਾ ਕੁਛ ਐਮਟੀ ਆ। ਰਿਸਟ੍ਰਿਕਟਡ ਕੈਟਾਗਰੀ ਦੀਆਂ ਜਿਹੜੀਆਂ ਗੰਨਾਂ ਤੁਸੀਂ ਸਿਰਫ ਇਨਡੋਰ ਰੇਂਜ ਜਾਂ ਆਊਟਡੋਰ ਰੇਂਜ 'ਚ ਚਲਾ ਸਕਦੇ ਆ। ਇਹਨਾਂ ਗੰਨਾਂ ਨੂੰ ਚਲਾਉਣ ਵਾਸਤੇ ਤੁਹਾਨੂੰ ਰੇਂਜ ਦੇ ਵਿੱਚ ਮੈਂਬਰਸ਼ਿਪ ਲੈਣੀ ਪੈਣੀ ਆ। ਇਹ ਹੰਟਿੰਗ ਵਾਸਤੇ ਨਹੀਂ ਯੂਜ਼ ਹੁੰਦੀਆਂ ਜਾਂ ਕਿਸੇ ਹੋਰ ਐਕਟੀਵਿਟੀ ਵਾਸਤੇ ਨਹੀਂ। 3 ਗਨ ਕੰਪੀਟੀਸ਼ਨ ਦੇ ਵਿੱਚ ਇਹ ਗੰਨਾਂ ਯੂਜ਼ ਹੁੰਦੀਆਂ ਸੀਗੀਆਂ, ਜਿਹਦੇ ਵਿੱਚ ਹੈਂਡ ਗਨ, ਇੱਕ ਅਸੌਲਟ ਸਟਾਈਲ ਰਾਈਫਲ, ਇੱਕ ਥੋੜ੍ਹੀ ਸ਼ਾਰਟ ਗਨ ਯੂਜ਼ ਹੁੰਦੀ ਸੀ। ਪਰ ਹੁਣ ਅੱਜ ਦੇ ਸਰਕਮਸਟੈਂਸ, ਅੱਜ ਦੇ ਹਾਲਾਤਾਂ ਦੇ ਮੁਤਾਬਕ ਸਰਕਾਰ ਨੇ ਮੋਸਟਲੀ ਹੈਂਡ ਗਨਸ ਅਤੇ ਅਸੌਲਟ ਸਟਾਈਲ ਰਾਈਫਲ ਇਹ ਬੈਨ ਕੀਤੀਆਂ ਵੀਆਂ। ਪਰ ਫਿਰ ਵੀ ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਇਹਦਾ ਲਾਇਸੈਂਸ ਜ਼ਰੂਰ ਬਣਾਓ, ਕਿਉਂਕਿ ਜਿਵੇਂ ਮੰਨ ਲਓ ਪ੍ਰੋਹਿਬਿਟਡ ਕੈਟਾਗਰੀ ਦਾ ਲਾਇਸੈਂਸ ਅੱਜ ਦੀ ਡੇਟ 'ਚ ਆਪਾਂ ਚਾਹ ਕੇ ਵੀ ਨਹੀਂ ਬਣਾ ਸਕਦੇ, ਇਸੇ ਤਰ੍ਹਾਂ ਰਿਸਟ੍ਰਿਕਟਡ ਲਾਇਸੈਂਸ ਵੀ ਕਰੰਟ ਸਰਕਾਰ ਦੇ ਅੰਡਰ ਹੋ ਸਕਦਾ ਉਹਨੂੰ ਵੀ ਜਮਾਂ ਹੀ ਚੱਕ ਦੇਣ ਅਤੇ ਇਕੱਲਾ ਰਿਸਟ੍ਰਿਕਟਡ ਦੀ ਥਾਂ 'ਤੇ ਨਾਨ ਰਿਸਟ੍ਰਿਕਟਡ ਲਾਇਸੈਂਸ ਹੀ ਰਹਿ ਜਾਵੇ ਮਾਰਕੀਟ 'ਚ। ਸੋ ਹੁਣ ਤੁਸੀਂ ਬਣਾ ਸਕਦੇ, ਤੁਸੀਂ ਜ਼ਰੂਰ ਬਣਾਓ। ਜੇ ਬਣਾਉਣ ਹੀ ਲੱਗੇ ਆਪਾਂ ਦੋਵੇਂ ਲਾਇਸੈਂਸ ਜ਼ਰੂਰ ਬਣਾਈਏ। ਸੋ ਰਿਸਟ੍ਰਿਕਟਡ ਦੇ ਵਿੱਚ ਆਪਾਂ ਗੱਲ ਕਰੀਏ, ਜੇ ਹੈਂਡ ਗਨ ਦੀ ਗੱਲ ਕਰੀਏ, ਇਹਦੀ 4.1 ਇੰਚ ਦੀ ਤੋਂ ਘੱਟ ਨਹੀਂ, ਯਾਨੀ ਕਿ 4.1 ਇੰਚ ਤੋਂ ਪਲੱਸ ਤਾਂ ਨੂੰ ਬੈਰਲ ਹੋਣੀ ਚਾਹੀਦੀ, 4.1, 4.2, 4.3, ਉਹ ਗੰਨਾਂ ਇਸ ਕੈਟਾਗਰੀ 'ਚ ਆਉਂਦੀਆਂ। ਅਤੇ ਜੇ AR-15 ਦੀ ਗੱਲ ਕਰੀਏ, ਇਹਦੀ ਬੈਰਲ ਦੀ ਲੈਂਥ 18.5 ਇੰਚ ਤੋਂ ਘੱਟ ਜੇ 18.5 ਇੰਚ ਤੋਂ ਵੱਧ ਬੈਰਲ ਲੈਂਥ ਆ, ਉਹ ਨਾਨ ਰਿਸਟ੍ਰਿਕਟਡ ਚ ਆਉਂਦੀ ਆ। ਰਿਸਟ੍ਰਿਕਟਡ ਕੈਟਾਗਰੀ 18.5 ਇੰਚ ਤੋਂ ਘੱਟ ਜੇ ਬੈਰਲ ਲੈਂਥ ਆ, ਫਰੰਟ ਤੋਂ ਲੈ ਕੇ ਜਿੱਥੇ ਇਹਦੀ ਬੈਰਲ ਹੈਗੀ ਆ ਉੱਥੋਂ ਤੱਕ, ਉਹ 18.5 ਇੰਚ ਨੂੰ ਮੰਨਦੇ ਆ ਇਹ। ਤੇ ਇਹ ਗੰਨਾਂ ਦਾ ਜੇ ਆਪਾਂ ਲਾਇਸੈਂਸ ਦੀ ਗੱਲ ਕਰੀਏ, ਅੱਜ ਦੀ ਡੇਟ ਦੇ ਵਿੱਚ ਇਹ ਗੰਨਾਂ ਤੁਸੀਂ ਬਾਏ ਨਹੀਂ ਕਰ ਸਕਦੇ। ਜਿਨ੍ਹਾਂ ਕੋਲ ਇਹ ਗੰਨਾਂ ਹੈਗੀਆਂ, ਉਹੀ ਓਨ ਕਰ ਸਕਦੇ ਆ ਤੇ ਉਹਨਾਂ ਦਾ ਵੀ ਬਾਏ ਬੈਕ ਪ੍ਰੋਗਰਾਮ ਚੱਲ ਰਿਹਾ। ਮਤਲਬ ਇਹ ਕਾਫੀ ਹੌਟ ਟੌਪਿਕ ਆ ਵੀ ਗੰਨਾਂ ਤੁਹਾਡੀਆਂ ਵਾਪਸ ਉਹਨਾਂ ਨੇ ਲੈ ਲੈਣੀਆਂ। ਜਿਹੜੇ ਇਹਨਾਂ ਨੂੰ ਓਨ ਕਰਦੇ ਆ, ਇੱਕ ਹਿਸਾਬ ਦਾ ਹੀ ਉਹਨਾਂ ਵਾਸਤੇ ਇੱਕ ਗਹਿਣਾ ਵਾ, ਗੋਲਡ ਹੀ ਆ ਕਹਿ ਲਓ। ਗੋਲਡ ਦੀ ਥਾਂ ਵੀ ਪਲੈਟੀਨਮ ਕਵਾਂਗੇ, ਤੁਸੀਂ ਪੈਸੇ ਨਾਲ ਇਹਨੂੰ ਨਹੀਂ ਖਰੀਦ ਸਕਦੇ ਕੈਨੇਡਾ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ। ਸੋ ਮੈਂ ਫਿਰ ਵੀ ਕਹੂੰਗਾ, ਲਾਇਸੈਂਸ ਤੁਸੀਂ ਕੰਪਲੀਟ ਬਣਾਓ। ਇੱਕ ਤਾਂ ਤੁਹਾਨੂੰ ਨੌਲੇਜ ਬਹੁਤ ਮਿਲੂਗੀ, ਪਲੱਸ ਥੋੜ੍ਹੇ ਜਿਹੇ ਜਿਹੜੀਆਂ ਹੈਂਡ ਗੰਨਾਂ ਦੇ ਰੂਲ ਜਾਂ ਰਿਸਟ੍ਰਿਕਟਡ ਦੇ ਰੂਲਸ ਡਿਫਰੈਂਟ ਹੁੰਦੇ ਨਾਨ ਰਿਸਟ੍ਰਿਕਟਡ ਤੋਂ। ਇੱਕ ਜੇ ਤੁਸੀਂ ਗਨਜ਼ ਨਹੀਂ ਵੀ ਬਾਏ ਕਰਨੀਆਂ, ਲਾਇਸੈਂਸ ਜ਼ਰੂਰ ਲਓ। ਲਾਇਸੈਂਸ ਲੈਣ ਦਾ ਇੱਕ ਸਭ ਤੋਂ ਪਲੱਸ ਪੁਆਇੰਟ ਹੈਗਾ ਵੀ ਤੁਹਾਨੂੰ ਨੌਲੇਜ ਮਿਲੂਗੀ। ਨੌਲੇਜ ਵੀ ਤੁਸੀਂ ਗਨ ਨੂੰ ਕਿਵੇਂ ਰੱਖਣਾ, ਕਿਵੇਂ ਕੈਰੀ ਕਰਨਾ, ਕਿਵੇਂ ਰੇਂਜ 'ਤੇ ਲੈ ਕੇ ਜਾਣਾ। ਕੈਰੀ ਕਰਨ ਦਾ ਮਤਲਬ ਵੀ ਗੱਡੀ 'ਚ ਕਿਵੇਂ ਉਹਨੂੰ ਲੈ ਕੇ ਜਾਣਾ, ਘਰੇ ਕਿਵੇਂ ਰੱਖਣਾ, ਕੀ ਕੀ ਪ੍ਰੀਕੋਸ਼ਨਸ ਵਰਤਣੇ। ਜਿਹੜੀ ਉਹ ਨੌਲੇਜ ਦਿੰਦੇ ਆ ਨਾ, ਉਹ ਬਹੁਤ ਬਹੁਤ ਕੀਮਤੀ ਨੌਲੇਜ ਆ, ਉਹ ਤੁਹਾਨੂੰ ਹਰ ਬੰਦਾ ਨਹੀਂ ਦੇ ਸਕਦਾ। ਇੱਕ ਬਹੁਤ ਇੰਟਰਸਟਿੰਗ ਚੀਜ਼ ਆ, ਮੇਰੇ ਬਹੁਤ ਦੋਸਤ ਜਿਨ੍ਹਾਂ ਕੋਲੇ ਗਨਜ਼ ਹੈ ਨਹੀਂ, ਪਰ ਉਹਨਾਂ ਨੇ ਲਾਇਸੈਂਸ ਲੈ ਕੇ ਨੌਲੇਜ ਲਈ ਵੀ ਆ। ਉਹ ਬਹੁਤ ਜ਼ਰੂਰੀ ਆ, ਗਿਆਨ ਲੈਣਾ ਬਹੁਤ ਜ਼ਰੂਰੀ, ਜਿੱਥੋਂ ਮਰਜ਼ੀ ਮਿਲ ਜੇ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਇਹਦੀ ਕਲਾਸ ਤੁਸੀਂ ਤਾਂ ਹੀ ਲੈ ਸਕਦੇ ਆ ਜਾਂ ਤਾਂ ਤੁਹਾਡੇ ਕੋਲ ਨਾਨ ਰਿਸਟ੍ਰਿਕਟਡ ਲਾਇਸੈਂਸ ਆਲਰੇਡੀ ਹੋਵੇ ਜਾਂ ਜੇ ਤੁਸੀਂ ਨਾਨ ਰਿਸਟ੍ਰਿਕਟਡ ਲਾਇਸੈਂਸ ਪਾਸ ਕਰ ਲਿਆ ਹੋਵੇ। ਅਗਲੇ ਦਿਨ ਤੁਹਾਡੀ ਰਿਸਟ੍ਰਿਕਟਡ ਦੀ ਕਲਾਸ ਹੋਊਗੀ। ਇਹਦੀ ਕਲਾਸ ਜਿਹੜੀ ਹੈਗੀ ਆ ਤੁਹਾਡੀ 6 ਤੋਂ 4 ਘੰਟੇ, ਡਿਪੈਂਡ ਆ, ਇੰਸਟੀਟਿਊਟ ਤੋਂ ਇੰਸਟੀਟਿਊਟ ਵੇਰੀ ਕਰਦਾ, ਕਿਉਂਕਿ ਇਹਦੇ 'ਚ ਮੋਸਟਲੀ ਗੱਲਾਂ ਸੇਮ ਹੀ ਹੋਣੀਆਂ, ਕੁਛ ਐਡੀਸ਼ਨਲ ਗੱਲਾਂ ਹੋਣਗੀਆਂ, ਉਹ ਤੁਹਾਨੂੰ ਪੜ੍ਹਾਉਣਗੇ। ਸੇਮ ਤੁਹਾਡਾ MCQ type question answers ਹੋਣਗੇ। ਉਸ ਤੋਂ ਬਾਅਦ ਤੁਹਾਡੀ ਹੈਂਡਲਿੰਗ ਦੇਖਣਗੇ, ਉਹ ਹੈਂਡਲਿੰਗ ਕਿੱਦਾਂ ਦੀ ਆ, ਪ੍ਰੈਕਟੀਕਲ। ਉਸ ਤੋਂ ਬਾਅਦ ਜੋ ਤੁਸੀਂ ਪਾਸ ਕਰ ਗਏ, ਤੁਹਾਨੂੰ ਉਹਨਾਂ ਨੇ ਇੱਕ ਟੈਸਟ ਦਾ ਰਿਜ਼ਲਟ ਦੇ ਦੇਣਾ, ਨਾਲ ਐਪਲੀਕੇਸ਼ਨ ਜਿਹੜੀ ਤੁਸੀਂ ਫਿਲ ਕਰਕੇ, ਉਹਦੀ ਰਿਕੁਆਇਰਮੈਂਟ ਕੀ ਹੈ, ਇੱਕ ਫੋਟੋ ਆਪਣੀ ਤੁਸੀਂ ਖਿਚਾਉਣੀ ਆ। ਉਸ ਤੋਂ ਬਾਅਦ 'ਚ ਇਹਦੀ ਤਕਰੀਬਨ 60 ਤੋਂ ਲੈ ਕੇ 80 ਡਾਲਰ ਦੀ ਫੀਸ ਹੁੰਦੀ ਆ, ਜਿਹੜੀ ਇਹਨਾਂ ਦੀ ਸਰਕਾਰੀ ਫੀਸ ਆ। ਉਹ ਤੁਸੀਂ ਆਪਣਾ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਐਪਲੀਕੇਸ਼ਨ 'ਚ ਪਾ ਕੇ, ਨਾਲ ਰਿਜ਼ਲਟ ਲਾ ਕੇ, ਨਾਲ ਦੋ ਬੰਦਿਆਂ ਦੀ ਰੈਫਰੈਂਸ ਅਗੇਨ ਤੁਹਾਨੂੰ ਦੇਣੀ ਪੈਣੀ ਆ ਵੀ ਕਿਹੜੇ ਉਹ ਬੰਦੇ ਸੇਮ ਵੀ ਹੋ ਸਕਦੇ ਆ ਜਿਹੜੇ ਤੁਸੀਂ ਨਾਨ ਰਿਸਟ੍ਰਿਕਟਡ 'ਚ ਪਾਏ ਆ, ਉਹ ਸੇਮ ਹੀ ਤੁਸੀਂ ਉਹਨਾਂ ਦੀ ਰੈਫਰੈਂਸ ਲੈ ਲੈਣੀ ਹੈ, ਜਿਨ੍ਹਾਂ ਨੂੰ ਤੁਸੀਂ ਘੱਟੋ ਘੱਟ 3 ਸਾਲਾਂ ਤੋਂ ਜਾਣਦੇ ਹੋਵੋ।
ਤੇ ਇੱਕ ਮੈਂ ਹੋਰ ਬਹੁਤ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ ਵੀ ਕਈ ਵੀਰ ਪਜ਼ਲ ਹੋ ਜਾਂਦੇ ਆ। ਜੇ ਮੰਨ ਲਓ ਵੀ ਤੁਹਾਨੂੰ ਕੈਨੇਡਾ ਦੇ ਵਿੱਚ 5 ਸਾਲ ਤੋਂ ਘੱਟ ਟਾਈਮ ਹੋਇਆ ਰਹਿੰਦਿਆਂ ਨੂੰ, 2 ਸਾਲ, 3 ਸਾਲ, 4 ਸਾਲ, 5 ਸਾਲ ਕੰਪਲੀਟ ਨਹੀਂ ਹੋਏ, ਤੁਹਾਨੂੰ ਜਿਹੜੀ ਕੰਟਰੀ ਤੁਸੀਂ ਪਹਿਲਾਂ ਰਹਿੰਦੇ ਰਹੇ ਆ, ਉਹ ਇੰਡੀਆ, ਦੁਬਈ ਜਾਂ ਕੋਈ ਵੀ ਕੰਟਰੀ ਜਿੱਥੇ ਤੁਸੀਂ ਰਹਿੰਦੇ ਰਹੇ ਆ, ਉੱਥੋਂ ਤੁਹਾਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ PCC ਮੰਗਾ ਕੇ ਇੱਥੇ ਦੇਣੀ ਪੈਣੀ ਆ। ਉਹ ਤੁਹਾਡੀ ਐਪਲੀਕੇਸ਼ਨ ਦੇ ਨਾਲ ਜਾਊਗੀ। ਜੇ ਤੁਹਾਨੂੰ 5 ਸਾਲ ਤੋਂ ਪਲੱਸ ਹੋ ਗਏ ਇੱਥੇ ਰਹਿੰਦੇ ਨੂੰ ਕੈਨੇਡਾ, ਫਿਰ ਕੋਈ ਗੱਲ ਨਹੀਂ, ਪਰ ਜੇ ਤੁਹਾਨੂੰ 5 ਸਾਲਾਂ ਤੋਂ ਘੱਟ ਹੋਏ, ਤੁਹਾਨੂੰ ਆਪਣੀ PCC ਵੀ ਨਾਲ ਦੇਣੀ ਪੈਣੀ ਆ, ਫੇਰ ਹੀ ਤੁਹਾਡਾ ਲਾਇਸੈਂਸ ਮੁਕੰਮਲ ਰੂਪ 'ਚ ਬਣ ਕੇ ਘਰੇ ਆਉਂਦਾ। ਸੋ ਇਹ ਜੋ ਅੱਜ ਦੀ ਵੀਡੀਓ ਆ, ਇਹਦਾ ਮੇਨ ਮੋਟਿਵ ਨੌਲੇਜ ਆ ਵੀ ਜਿਹੜੇ ਬੰਦੇ ਫਾਇਰ ਆਰਮਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਹੌਬੀ ਵਾਂਗੂ ਵਰਤਣਾ ਚਾਹੁੰਦੇ ਆ, ਇੱਕ ਰਿਸਪੌਂਸਿਬਲ ਫਾਇਰ ਆਰਮ ਓਨਰ ਕੀ ਹੁੰਦਾ, ਉਹਦੇ ਕੀ ਬੈਨੀਫਿਟ ਆ, ਉਹਦੇ ਰਿਲੇਟਡ ਸੀਗੀ। ਤੁਸੀਂ ਆਪਣੀਆਂ ਹੋਰ ਵੀਡੀਓ ਵੀ ਚੈੱਕ ਕਰ ਸਕਦੇ ਚੈਨਲ ਤੇ, ਤੁਹਾਨੂੰ ਹੋਰ ਨੌਲੇਜ ਬਹੁਤ ਮਿਲੂਗੀ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਵੀਡੀਓ ਬਣਾਉਣ ਤੇ ਹਰ ਬੰਦਾ ਬਹੁਤ ਐਫਰਟ ਲਾਉਂਦਾ ਤੇ ਉਹਦਾ ਰਿਵਾਰਡ ਤਾਂ ਹੀ ਮਿਲਦਾ ਜਦੋਂ ਤੁਸੀਂ ਸਾਰੇ ਭੈਣ ਭਰਾ ਆਪਾਂ ਨੂੰ ਸਬਸਕ੍ਰਾਈਬ ਕਰਦੇ ਆ ਜਾਂ ਆਪਣੇ ਸੋਹਣੇ ਸੋਹਣੇ ਕਮੈਂਟ ਦਿੰਦੇ ਆ। ਤੇ ਜੇ ਤੁਸੀਂ ਜਿਹੜੀ ਉਹ ਆਪਣੀ PDF ਆ ਫਾਇਰ ਆਰਮ ਸੇਫਟੀ ਕੋਰਸ ਦੀ, ਉਹ ਲੈਣੀ ਚਾਹੁੰਦੇ ਆ, ਕਲਾਸਾਂ ਜੁਆਇਨ ਕਰਨ ਤੋਂ ਪਹਿਲਾਂ ਉਹਦੇ ਗੋ ਥਰੂ ਹੋਣਾ ਚਾਹੁੰਦੇ ਆ, ਤਾਂ ਤੁਸੀਂ ਮੈਨੂੰ ਮੇਰੇ Instagram ਦਾ Singh Style Production ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਫਾਰਵਰਡ ਕਰ ਦੂੰਗਾ। ਸੋ ਇਸੇ ਤਰ੍ਹਾਂ ਹੀ ਤੁਸੀਂ ਆਪਣਾ ਪਿਆਰ ਦਿੰਦੇ ਰਹੋ ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਬਣਾਉਂਦੇ ਹੋਏ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਿਓ। ਦਿਓ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।